ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਸੰਦੀਪ ਜੀ, ਮਿਹਰਬਾਨੀ ਜੀ।
ਇਹ ਤੋਂ ਪਹਿਲਾਂ ਅਸੀਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ, ਅਸੀਂ ਤੁਹਾਡੇ ਤੋਂ ਤਵੱਕੋ ਕਰਦੇ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਦੇਖਦੇ ਹੋ, ਪਸੰਦ ਕਰਦੇ ਹੋ, ਪਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਅਗਰ ਕਿਸੇ ਹੋਰ ਖਬਰ ਦੇ ਉੱਤੇ ਚਰਚਾ ਕੀਤੀ ਜਾ ਸਕੇ, ਕੋਈ ਵਿਸ਼ਾ ਹੋਵੇ ਜਿਹੜਾ ਤੁਸੀਂ ਚਾਹੁੰਦੇ ਹੋ ਸ਼ਿਵਿੰਦਰ ਸਿੰਘ ਜੀ ਉਹਦੇ ਉੱਤੇ ਪੂਰੀ ਗਹਿਨ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ, ਤਾਂ ਤੁਸੀਂ ਉਹ ਜਿਹੜਾ ਵਿਸ਼ਾ ਹੈ ਸਾਨੂੰ ਕਮੈਂਟਸ ਰਾਹੀਂ ਜ਼ਰੂਰ ਦੱਸਿਆ ਕਰੋ। ਸੋ ਅੱਜ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਸ਼ਿਵਿੰਦਰ ਜੀ, ਅੱਜ ਭਾਜਪਾ ਦੇ ਇੱਕ ਯੂਥ ਆਗੂ ਨੇ ਰੋਬਿਨ ਸਾਂਪਲਾ, ਜਲੰਧਰ ਦੇ ਨਾਲ ਸੰਬੰਧਿਤ ਨੇ, ਉਹਨਾਂ ਨੇ ਵੀ ਭਾਜਪਾ ਛੱਡ ਦਿੱਤੀ ਤੇ ਆਮ ਆਦਮੀ ਪਾਰਟੀ ਦਾ ਪੱਲਾ ਜਿਹੜਾ ਉਹ ਫੜ ਲਿਆ। ਮੈਨੂੰ ਇਦਾਂ ਲੱਗਦਾ ਵੀ ਜਲੰਧਰ ਦੇ ਜਿੰਨੇ ਵੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ, ਇਹਨਾਂ ਨੇ ਕੋਈ ਵਰਲਡ ਰਿਕਾਰਡ ਬਣਾਉਣਾ ਪਾਰਟੀਆਂ ਬਦਲਣ ਦਾ।
ਮੈਨੂੰ ਲੱਗਦਾ ਕਿ ਇਕੱਲੇ ਜਲੰਧਰ ਦੇ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਹ ਵਰਲਡ ਰਿਕਾਰਡ ਬਣ ਰਿਹਾ ਹੈਗਾ ਪਾਰਟੀਆਂ ਬਦਲਣ ਦਾ। ਉਹਦਾ ਕਾਰਨ ਕੀ ਹੈ ਕਿ ਪੰਜਾਬ ਦੇ ਜਿੱਥੇ ਲੋਕ ਨੇ ਉਹਨਾਂ ਨੇ ਤਾਂ ਵੱਖ-ਵੱਖ ਅੰਦੋਲਨਾਂ ਦੇ ਵਿੱਚੋਂ ਕਈ ਕੁਝ ਗ੍ਰਹਿਣ ਕੀਤਾ ਹੈ, ਜਿਹੜੀਆਂ ਪੋਲੀਟੀਕਲ ਲੀਡਰ ਨੇ ਉਹ ਉਸ ਮੇਚ ਦੇ ਨਹੀਂ ਹੋ ਸਕੇ ਹੈਗੇ। ਇਹ ਲੈ ਕੇ ਇੱਕ ਆਮ ਤੌਰ ਦੇ ਉੱਤੇ ਜਿਹੜੀ ਸੱਤਾ ਹੁੰਦੀ ਹੈ, ਸੱਤਾ ਲੋਕਾਂ ਤੋਂ ਅੱਗੇ ਹੁੰਦੀ ਹੈ, ਰਿਆਸਤ ਲੋਕਾਂ ਤੋਂ ਅੱਗੇ ਹੁੰਦੀ ਹੈ ਕਿ ਅੱਗੇ ਹੋ ਕੇ ਰਿਆਸਤ ਨੇ ਬਹੁਤ ਸਾਰੇ ਪ੍ਰੋਗਰੈਸਿਵ ਫੈਸਲੇ ਕਰਨੇ ਹੁੰਦੇ ਆ ਲੋਕਾਈ ਦੇ ਹੱਕ 'ਚ। ਪਰ ਪੰਜਾਬ 'ਚ ਹੁਣ ਕਹਾਣੀ ਉਲਟੀ ਜਾ ਰਹੀ ਹੈ ਕਿ ਰਿਆਸਤ ਅੱਗੇ ਹੋ ਰਹੀ ਹੈ, ਰਿਆਸਤ ਪਿੱਛੇ ਹੋ ਰਹੀ ਹੈ ਤੇ ਲੋਕਾਈ ਅੱਗੇ ਹੋ ਰਹੀ ਹੈ। ਇਹਦੇ ਵਿੱਚ ਕੀ ਹੈ ਕਿ ਲੋਕਾਂ ਨੂੰ ਉਹਦੀਆਂ ਭਾਵਨਾਵਾਂ ਨਾਲ ਲੀਡਰਾਂ ਦਾ ਕੋਈ ਸਰੋਕਾਰ ਨਹੀਂ। ਕਿੱਥੇ ਚਾਰ ਛਿੱਲੜ ਮਿਲਦੇ ਨੇ, ਕਿੱਥੇ ਜਿਹੜਾ ਹੈਗਾ ਬੁੱਕਤ ਮਿਲਦੀ ਹੈ, ਕਿੱਥੇ ਆਪਣੇ ਅਗਲੇ ਪਿਛਲੇ ਕੀਤੇ ਹੋਏ ਪਾਪ ਲੁਕ ਜਾਂਦੇ ਨੇ, ਉਹ ਉਹਨੂੰ ਦੇਖਦੇ ਹੋਏ ਆਪਣਾ ਫੈਸਲਾ ਲੈਂਦੇ ਨੇ। ਰੋਬਿਨ ਸਾਂਪਲਾ ਦਾ ਉਹ ਮਾਮਲਾ ਆਇਆ ਕਿ ਭਾਵੇਂ ਕਿ ਇਹਦਾ ਕੋਈ ਵੱਡਾ ਆਧਾਰ ਨਹੀਂ ਹੈਗਾ, ਐਸਸੀ ਲੀਡਰ ਹੈ ਬੀਜੇਪੀ ਦਾ, ਵੈਸੇ ਬੀਜੇਪੀ ਦਾ ਵੀ ਉਹ ਪੰਜਾਬ 'ਚ ਕਿੰਨਾ ਆਧਾਰ ਆਪਾਂ ਨੂੰ ਪਤਾ ਹੀ ਹੈ, ਪਰ ਇਹਦੇ ਨਾਲ ਜਿਹੜਾ ਇੱਕ ਮੀਡੀਆ ਵਿੱਚ ਹਵਾ ਬਣਾਉਣੀ ਹੁੰਦੀ ਹੈ ਨਾ, ਦੇਖੋ ਭਾਈ ਫਲਾਨਾ ਬੰਦਾ ਪੱਟ ਲਿਆ ਜਾਂ ਫਲਾਨਾ ਕਰ ਲਿਆ, ਇਹਦੇ ਨਾਲ ਇੱਕ ਹਵਾ ਬਣ ਜਾਂਦੀ ਹੈ, ਤੁਸੀਂ ਸੁਰਖੀਆਂ ਵਿੱਚ ਆ ਜਾਂਦੇ ਹੋ। ਜਿਵੇਂ ਕੱਲ੍ਹ ਵੀ ਆਮ ਆਦਮੀ ਪਾਰਟੀ ਨੇ ਅਕਾਲੀ ਦਲ, ਕਾਂਗਰਸ ਤੇ ਆਪ ਦੇ ਆਪਣਾ ਬੀਜੇਪੀ ਦੇ ਕੁਝ ਲੀਡਰਾਂ ਨੂੰ ਜਿਹੜਾ ਆਪਣੇ ਵਿੱਚ ਸ਼ਾਮਲ ਕਰਵਾਇਆ, ਉਹਦੀ ਵੀ ਕਾਫੀ ਅਖਬਾਰਾਂ ਦੀ ਪਹਿਲੇ ਜਾਂ ਦੂਜੇ ਸਫੇ ਦੀ ਖਬਰ ਬਣ ਗਈ ਹੈ। ਸੋ ਇਸ ਤਰ੍ਹਾਂ ਖਬਰਾਂ ਬਣ ਜਾਂਦੀਆਂ ਨੇ ਪਾਰਟੀਆਂ ਦੀਆਂ ਤੇ ਲੀਡਰਾਂ ਦੇ ਛੋਟੇ ਮੋਟੇ ਲਾਲਚ ਹੁੰਦੇ ਆ। ਇੱਕ ਤਾਂ ਲਾਲਚ ਹੁੰਦਾ ਵੀ ਜਿਹੜੀ ਸੱਤਾ ਦੀ ਧਾਰੀ ਧਿਰ ਹੈ, ਚਾਹੇ ਕੋਈ ਸੈਂਟਰ 'ਚ ਚਾਹੇ ਸੂਬੇ 'ਚ, ਉਹਦੇ ਵੱਲ ਹੋ ਜਾਊ, ਥੋੜ੍ਹੀ ਮੋਟੀ ਰਿਆਇਤ ਮਿਲ ਜੂ, ਥੋੜੇ ਮੋਟੇ ਗਨਮੈਨ ਮਿਲ ਜਾਣਗੇ, ਇੱਕ ਅੱਧਾ ਗਨਮੈਨ ਮਿਲ ਜੂਗੀ, ਥੋੜੀ ਪੁੱਛ ਗਿੱਛ ਹੋ ਜਾਊਗੀ, ਚਲੋ ਗਨਮੈਨ ਨਾ ਮਿਲੇ ਪੁੱਛ ਗਿੱਛ ਹੋ ਜੂ ਸਰਕਾਰੀ ਦਰਬਾਰੇ। ਕਿਉਂਕਿ ਆਪਾਂ ਇੱਕ ਵਾਰ ਪਹਿਲਾਂ ਵੀ ਗੱਲ ਕੀਤੀ ਸੀ ਵੀ ਜਿਹੜੇ ਲੀਡਰ ਨੇ ਇਹ ਸੱਤਾ ਤੋਂ ਬਿਨਾਂ ਸੱਤਾ ਵਿਹੂਣੇ ਹੋ ਕੇ ਰਹਿ ਨਹੀਂ ਸਕਦੇ ਹੈਗੇ, ਕਿਉਂਕਿ ਲੀਡਰ ਦੋ ਤਰ੍ਹਾਂ ਦੇ ਹੁੰਦੇ ਆ। ਜਦੋਂ ਲੀਡਰ ਸੱਤਾ ਤੋਂ ਬਾਹਰ ਹੁੰਦੇ ਆ ਉਦੋਂ ਉਹਨਾਂ ਨੂੰ ਚਾਹੀਦਾ ਹੁੰਦਾ ਮਾਸ ਸਟਰਗਲ ਕਰਨਾ, ਮਾਸ ਸਟਰਗਲ ਕਰਕੇ ਲੋਕਾਂ ਨਾਲ ਜੁੜਨਾ। ਜਦੋਂ ਸੱਤਾ ਆ ਜਾਣਾ ਉਦੋਂ ਮਾਸ ਨਾਲ ਜੁੜੇ ਰਹਿਣਾ ਤੇ ਆਪਣੇ ਫੈਸਲੇ ਕਰਨੇ। ਹੁਣ ਸਾਡੇ ਲੀਡਰਾਂ ਦਾ ਸੁਭਾਅ ਇਹ ਹੋ ਚੁੱਕਾ ਕਿ ਮਾਸ ਨਾਲੋਂ ਟੁੱਟੇ ਹੋਏ ਨੇ ਉਹ ਚਾਹੁੰਦੇ ਨੇ ਵੀ ਬਸ ਮਲਾਈ ਦਾ ਅਹੁਦਾ ਮਿਲ ਜਾਏ। ਜੇ ਮੰਨ ਲਓ ਕਿ 5 ਸਾਲ 10 ਸਾਲ ਇਹਨਾਂ ਨੂੰ ਸੱਤਾ ਤੋਂ ਬਾਹਰ ਰਹਿਣਾ ਪੈ ਜੇ, ਨਹੀਂ ਚੱਲ ਸਕਦੇ ਹੈਗੇ।
ਇਹ ਇਹਨਾਂ ਨੂੰ ਸੱਤਾ ਨੂੰ ਮਾਣਨ ਦੀ, ਸੱਤਾ ਦੇ ਨੇੜੇ ਰਹਿਣ ਦੀ ਆਦਤ ਪੈ ਚੁੱਕੀ ਆ। ਇਹਦੇ ਵਿੱਚੋਂ ਹੀ ਇਹ ਟਪੂਸੀਆਂ ਵੱਜ ਰਹੀਆਂ ਅਸਲ ਵਿੱਚ।
ਇਹ ਜਿਹੜੇ ਰੋਬਿਨ ਸਾਂਪਲਾ ਹੈ ਨਾ, ਇਹ ਜਿਹੜੇ ਵਿਜੇ ਸਾਂਪਲਾ ਉਹਨਾਂ ਦੇ ਬੜੇ ਨਜ਼ਦੀਕੀ ਦੱਸੇ ਜਾਂਦੇ ਸੀ।
ਹਾਂਜੀ,
ਅਗਰ ਇਹਨਾਂ ਨੇ ਅੱਜ ਛੜੱਪਾ ਮਾਰਿਆ ਤਾਂ ਇਹ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਹਾਲਾਂਕਿ ਵਿਜੇ ਸਾਂਪਲਾ ਨੂੰ ਮਨਾ ਲਿਆ ਗਿਆ, ਪਰ ਹੁਣ ਉਹ ਗੱਲ ਬਣਨੀ ਨਹੀਂ ਪਾਰਟੀ 'ਚ ਜਿਹੜੀ ਉਹਨਾਂ ਦੀ ਪਹਿਲਾਂ ਚੜ੍ਹਤ ਹੁੰਦੀ ਸੀ। ਇਸੇ ਕਰਕੇ ਹੋ ਸਕਦਾ ਰੋਬਿਨ ਸਾਂਪਲਾ ਨੂੰ ਲੱਗਿਆ ਹੋਵੇ ਵੀ ਹੁਣ ਪਾਰਟੀ ਛੱਡ ਦਈਏ, ਜਿਹੜੇ ਆਪਣੇ ਵੱਡੇ ਸੀਗੇ ਉਹ ਭਾਵੇਂ ਪਾਰਟੀ ਦੇ ਵਿੱਚ ਹੀ ਆ, ਪਰ ਉਹ ਪਹਿਲਾਂ ਵਾਲੀ ਗੱਲ ਰਹਿਣੀ ਨਹੀਂ, ਹੁਣ ਆਪਾਂ ਆਮ ਆਦਮੀ ਪਾਰਟੀ ਵਾਲੀ ਚੱਲਦੇ ਆ ਕਿਉਂਕਿ ਸੱਤਾ ਤੇ ਰਹਿ ਗਈ ਆ।
ਉਹ ਵੀ ਮੈਨੂੰ ਲੱਗਦਾ ਮਸਾਂ ਹੀ ਮਨਾਏ ਨੇ। ਦੇਖੋ, ਇਹਨਾਂ ਨੇ ਜਾਖੜ ਹੋਣਾਂ ਨੇ ਮਨਾਏ ਨੇ। ਪਹਿਲਾਂ ਤਾਂ ਉਹਨਾਂ ਨੇ ਸਾਈ ਲਾ ਲਈ ਸੀਗੀ, ਅਕਾਲੀ ਦਲ ਨਾਲ ਵੀ ਲਾ ਲਈ ਸੀ, ਹੋਰ ਵੀ ਇੱਕ ਪਾਰਟੀ ਨਾਲ ਲਾ ਲਈ ਸੀਗੀ। ਬਾਅਦ ਵਿੱਚ ਉਹਨਾਂ ਨੂੰ ਐਂ ਲੱਗਿਆ ਉਹ ਵੀ ਸੈਂਟਰ ਵਿੱਚ ਤਾਂ ਬੀਜੇਪੀ ਹੈਗੀ ਆ, ਉਹ ਕਿਤੇ ਤੰਗ ਪਰੇਸ਼ਾਨ ਨਾ ਕਰੇ ਵੀ ਜੇ ਕੋਈ ਪੁਰਾਣੀ ਕੋਈ ਗਲਤੀ ਗੁਲਤੀ ਹੋਈ ਹੋਵੇ ਉਹਦੇ ਚੱਠੇ ਨਾ ਖੋਲ ਦੇਵੇ। ਅਗਲੇ ਤਾਂ ਬਿਨਾਂ ਗਲਤੀ ਕੀਤੇ ਹੀ ਚੱਠੇ ਖੋਲ ਦਿੰਦੇ ਨੇ। ਤੇ ਇਹ ਵੀ ਚੀਜ਼ ਹੈ ਨਾ, ਸਾਡੇ ਲੀਡਰ ਰਿਸਕ ਲੈਣ ਤੋਂ ਵੀ ਡਰਦੇ ਨੇ ਨਾ ਫਿਰ। ਤੇ ਪਰ ਉਹਦੇ ਵਿੱਚ ਹੋਏਗਾ ਕਿ ਉਸ ਤਰ੍ਹਾਂ ਦੀ ਬੁੱਕਤ ਨਹੀਂ ਰਹਿਣੀ ਹੁਣ ਵਿਜੇ ਸਾਂਪਲਾ ਦੀ ਬੀਜੇਪੀ ਦੇ ਵਿੱਚ। ਹੋ ਸਕਦਾ ਦੇਰ ਸਵੇਰ ਜਦੋਂ ਉਹਨੂੰ ਮੌਕਾ ਲੱਗੇ ਵੀ ਲੱਗੇ ਕਿ ਹੁਣ ਬੀਜੇਪੀ ਮੰਨ ਲਓ ਕਿ ਲੋਕ ਸਭਾ ਚੋਣਾਂ ਦੇ ਵਿੱਚ ਭਾਵੇਂ ਕਿ ਬਹੁਤੇ ਲੋਕ ਮੰਨ ਕੇ ਚੱਲਦੇ ਨੇ ਕਿ ਦੁਬਾਰੇ ਬੀਜੇਪੀ ਸੱਤਾ 'ਚ ਆ ਰਹੀ ਹੈ, ਮੰਨ ਲਓ ਜੇ ਉਹ ਸੱਤਾ 'ਚ ਨਹੀਂ ਆਈ ਜਾਂ ਫਿਰ ਬਹੁਤ ਘੱਟ ਸੀਟਾਂ ਤੇ ਆਉਂਦੀ ਹੈ, ਤਾਂ ਅਗਲਾ ਫਿਰ ਪੱਤਰਾ ਬਚ ਸਕਦਾ। ਫਿਰ ਉਹਨੂੰ ਪਤਾ ਲੱਗੂ ਕਿ ਇੰਨੀ ਸਟਰੋਂਗ ਹੈ ਨਹੀਂ ਕਿ ਇਹਨੂੰ ਹੁਣ ਆਪਣੇ ਦੂਜੇ ਭਾਈਵਾਲਾਂ ਦੀ ਲੋੜ ਆ, ਚਲੋ ਹੁਣ ਮੈਂ ਆਪਣਾ ਕਿਨਾਰਾ ਕਰ ਲਾਂ। ਇਸ ਤਰ੍ਹਾਂ ਦੀ ਮਤਲਬ ਚੀਜ਼ਾਂ ਚੱਲਦੀਆਂ ਹੁੰਦੀਆਂ ਨੇ। ਇੱਥੋਂ ਇੱਕ ਚੀਜ਼ ਸਾਫ਼ ਹੈਗੀ ਆ ਕਿ ਜੇ ਵਿਜੇ ਸਾਂਪਲਾ ਵਾਲਾ ਜਿਹੜਾ ਗੁੱਟ ਹੈ ਉਹਨੂੰ ਇਹ ਮਹਿਸੂਸ ਹੋਣ ਲੱਗ ਗਿਆ ਕਿ ਬੀਜੇਪੀ ਵਿੱਚ ਉਹਦੀ ਬੁੱਕਤ ਨਹੀਂ, ਇਸ ਕਰਕੇ ਉਹਨੇ ਦੂਜੀਆਂ ਪਾਰਟੀਆਂ ਵੱਲ ਆਪਣਾ ਰੁਖ ਕੀਤਾ। ਤੇ ਕਿਹੜੀ ਪਾਰਟੀ ਵੱਲ ਕੀਤਾ? ਜਿਹੜੀ ਪੰਜਾਬ 'ਚ ਸੱਤਾਧਾਰੀ ਹੈ। ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਸਾਡੇ ਲੀਡਰ ਸੱਤਾ ਦੇ ਨੇੜੇ ਰਹਿਣਾ ਚਾਹੁੰਦੇ ਨੇ, ਸੱਤਾ ਤੋਂ ਦੂਰ ਹੋ ਕੇ ਉਹ ਜਿਉ ਨਹੀਂ ਸਕਦੇ ਹੈਗੇ। ਇਹ ਉਹਨਾਂ ਦਾ ਸੁਭਾਅ ਬਣ ਚੁੱਕਾ, ਕਿਉਂਕਿ ਲਕਾਈ ਨਾਲੋਂ ਟੁੱਟੇ ਹੋਏ ਨੇ।
ਚਲੋ ਇਹਨਾਂ ਲੀਡਰਸ ਨੂੰ ਵੋਟਾਂ ਪਤਾ ਨਹੀਂ ਕਿੰਨੀਆਂ ਮਿਲਦੀਆਂ ਕਿੰਨੀਆਂ ਨਹੀਂ ਮਿਲਦੀਆਂ, ਪਰ ਇਹਨਾਂ ਨੇ ਕੋਈ ਨਾ ਕੋਈ ਜਿਹੜਾ ਛੜੱਪੇ ਮਾਰਨ ਦੇ ਵਿੱਚ ਰਿਕਾਰਡ ਜ਼ਰੂਰ ਬਣਾ ਲੈਣਾ। ਇਹ ਉਹਨਾਂ ਅਖਬਾਰਾਂ ਦੀਆਂ, ਉਹਨਾਂ ਵੈਬਸਾਈਟਸ ਦੀਆਂ, ਉਹਨਾਂ YouTube channels ਦੀਆਂ ਸੁਰਖੀਆਂ ਜ਼ਰੂਰ ਬਣੇ ਜਿਹੜੇ ਕਦੀ ਇਹਨਾਂ ਲੀਡਰਸ ਬਾਰੇ ਜਾਣਦੇ ਵੀ ਨਹੀਂ ਸੀਗੇ। ਹੁਣ ਉਹ ਵੀ ਪ੍ਰਮੁੱਖ ਤੌਰ ਦੇ ਉੱਤੇ ਜਲੰਧਰ ਦੀਆਂ ਖਬਰਾਂ ਜਿਹੜੀਆਂ ਉਹ ਪਬਲਿਸ਼ ਕਰ ਰਹੇ ਆ, ਉਹਨਾਂ ਨੂੰ ਅਪਲੋਡ ਕਰ ਰਿਹਾ ਵੀ ਜਲੰਧਰ ਤੋਂ ਅੱਜ ਇੱਕ ਹੋਰ ਨੇਤਾ ਜਿਹੜਾ ਉਹ ਆਪਣੀ ਪਾਰਟੀ ਛੱਡ ਕੇ ਇੱਧਰ ਚਲਾ ਗਿਆ, ਦੂਸਰਾ ਨੇਤਾ ਪਾਰਟੀ ਦੇ ਵਿੱਚ ਸੀਗਾ ਉਹ ਟਿਕਟ ਲੈ ਕੇ ਕਿਸੇ ਹੋਰ ਪਾਸੇ ਚਲਾ ਗਿਆ। ਵਾਕਈ ਗੱਲ ਤੁਹਾਡੀ ਠੀਕ ਹੈ ਕਿ ਇਹ ਸੁਰਖੀਆਂ ਬਟੋਰਨ ਦਾ ਵੀ ਇੱਕ ਜਿਹੜਾ ਇਹ ਚਾਹਤ ਹੋ ਸਕਦੀ ਹੈ। ਸ਼ਿਵਿੰਦਰ ਜੀ, ਮੀਡੀਆ ਦੀ ਆਜ਼ਾਦੀ ਉੱਤੇ ਰੋਕ ਜਿਹੜੀ ਹੈ ਇਹ ਨਹੀਂ ਲਗਾਈ ਜਾ ਸਕਦੀ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਉਹ ਮੀਡੀਆ ਨੇ ਜਿਹੜੀ ਖਬਰ ਹੁੰਦੀ ਹੈ ਇਹ ਲੋਕਾਂ ਤੱਕ ਦੇਣੀ ਹੁੰਦੀ ਹੈ। ਹਾਲਾਂਕਿ ਇਲਜ਼ਾਮ ਇਹ ਵੀ ਲੱਗਦੇ ਆ ਵੀ ਮੀਡੀਆ ਕਿਸੇ ਵੇਲੇ ਖਬਰ ਨੂੰ ਸਰਕਾਰ ਦੇ ਕਹੇ ਮੁਤਾਬਕ ਮੈਨੀਪੂਲੇਟ ਵੀ ਕਰਦਾ, ਪਰ ਆਸਟ੍ਰੇਲੀਆ ਦੇ ਇੱਕ ਜਰਨਲਿਸਟ ਜਿਹੜੇ ਇੰਡੀਆ ਦੇ ਵਿੱਚ ਕਵਰਿੰਗ ਕਰ ਰਹੇ ਸੀਗੇ, ਰਿਪੋਰਟਿੰਗ ਕਰਦੇ ਸੀਗੇ, ਉਹਨਾਂ ਨੂੰ ਇਸ ਕਰਕੇ ਵੀਜ਼ਾ ਐਕਸਟੈਂਸ਼ਨ ਨਹੀਂ ਦਿੱਤੀ ਗਈ ਕਿ ਉਹ ਨਿੱਜਰ, ਜਿਹੜਾ ਹਰਦੀਪ ਸਿੰਘ ਨਿੱਜਰ ਜਿਨ੍ਹਾਂ ਦਾ ਮਰਡਰ ਹੋਇਆ ਸੀਗਾ, ਅਸੈਸੀਨੇਸ਼ਨ ਹੋਈ ਸੀਗੀ, ਉੱਥੇ ਕਿਲਿੰਗ ਹੋਈ ਸੀਗੀ ਕੈਨੇਡਾ ਦੇ ਵਿੱਚ, ਉਹਨਾਂ ਦੀਆਂ ਖਬਰਾਂ ਜਿਹੜੀਆਂ ਪ੍ਰਮੁੱਖਤਾ ਦੇ ਨਾਲ ਛਾਪ ਰਹੇ ਸੀ।
ਨਹੀਂ, ਇਹ ਬਹੁਤ ਵੱਡੀ ਚੀਜ਼ ਹੈਗੀ। ਅਸਲ ਵਿੱਚ ਇਹ ਖਬਰ ਨੇ ਨਾ ਹੋਰ ਵੀ ਅੱਗੇ ਪਿੱਛੇ ਦੀਆਂ ਕਈ ਸਾਰੀਆਂ ਖਬਰਾਂ ਯਾਦ ਕਰਾ ਦਿੱਤੀਆਂ, ਤਾਜ਼ਾ ਕਰਾ ਦਿੱਤੀਆਂ। ਪਹਿਲਾਂ ਥੋੜ੍ਹੀ ਜਿਹੀ ਖਬਰ ਦੱਸ ਦਿੰਦੇ ਹਾਂ, ਫਿਰ ਇਹਦਾ ਅੱਗਾ ਪਿੱਛਾ ਵੀ ਦੱਸ ਦਿੰਦੇ ਹਾਂ। ਆਸਟ੍ਰੇਲੀਆ ਦੇ ਵਿੱਚ ਦੇ ਇੱਕ ਪੱਤਰਕਾਰ ਆ ਜੋ ਕਿ ਭਾਰਤ ਵਿੱਚ ਰਿਪੋਰਟਿੰਗ ਕਰ ਰਹੇ ਸੀ, ਉੱਥੇ ਦੇ ਕਿਉਂਕਿ ਵਿਦੇਸ਼ੀ ਮੀਡੀਆ ਅਦਾਰਿਆਂ ਨਾਲ ਜੁੜੇ ਹੋਏ ਜਿਹੜੇ ਕੋਰਸਪੋਂਡੈਂਟ ਹੁੰਦੇ ਨੇ ਉਹ ਦੂਜੇ ਮੁਲਕਾਂ ਦੇ ਵਿੱਚ ਕੰਮ ਕਰਦੇ ਹੁੰਦੇ ਨੇ, ਬਕਾਇਦਾ ਉਸ ਮੁਲਕ ਨੂੰ ਕਵਰ ਕਰਨ ਲਈ ਇੱਕ ਜਾਂ ਦੋ ਜਾਂ ਤਿੰਨ ਜਾਂ ਉਸ ਤੋਂ ਵੱਧ ਵੀ ਪੱਤਰਕਾਰ ਹੁੰਦੇ ਨੇ ਕਿਸੇ ਮੀਡੀਆ ਅਦਾਰੇ ਤੇ, ਜਿਵੇਂ ਅਲ ਜਜ਼ੀਰਾ ਦੇ ਦੋ ਪੱਤਰਕਾਰ ਨੇ ਇੰਡੀਆ ਦੇ ਵਿੱਚ। ਇਸੇ ਤਰ੍ਹਾਂ ਆਸਟ੍ਰੇਲੀਆ ਗਰੁੱਪ ਦੀ ਨਾਲ ਜੁੜੀ ਹੋਈ ਇਹ ਪੱਤਰਕਾਰ ਸੀਗੀ। ਇਹਦਾ ਵੀ ਕਿਉਂਕਿ ਉਹਨਾਂ ਨੂੰ ਵੀਜ਼ਾ ਵਧਾਇਆ ਜਾਂਦਾ ਹੁੰਦਾ, ਉਹ ਵੀਜ਼ਾ ਦੇ ਕਿਉਂਕਿ ਵਿਦੇਸ਼ੀ ਨਾਗਰਿਕ ਹੁੰਦੇ ਨੇ, ਵੀਜ਼ਾ ਮਿਲਿਆ ਹੁੰਦਾ ਇਹਨਾਂ ਨੂੰ ਸਾਲ ਦਾ ਜਾਂ ਇਸ ਤੋਂ ਕੁਝ ਸਮੇਂ ਦਾ 11 ਮਹੀਨੇ ਦਾ, ਫਿਰ ਉਹ ਵਧਾਉਣਾ ਪੈਂਦਾ ਹੁੰਦਾ ਉਹਨਾਂ ਨੂੰ ਆਪਣੇ ਅਦਾਰੇ ਦੇ ਮੁਤਾਬਕ ਜਿੰਨਾ ਚਿਰ ਉਹਨਾਂ ਨੇ ਜੌਬ ਕਰਨੀ ਹੁੰਦੀ ਆ। ਭਾਰਤ ਸਰਕਾਰ ਨੇ ਉਹਦਾ ਵੀਜ਼ਾ ਵਧਾਉਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਆਸਟ੍ਰੇਲੀਆ ਦੇ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਦੀ ਇਹ ਦੱਖਣੀ ਏਸ਼ੀਆ ਬਿਊਰੋ ਸੀਗੀ ਅਵਨੀ ਡਾਇਸ, ਉਹਨਾਂ ਨੇ ਕਿਹਾ ਕਿ ਹਰਦੀਪ ਸਿੰਘ ਨਿੱਜਰ ਜਿਹਦੀ ਕਿ ਕੈਨੇਡਾ ਦੇ ਵਿੱਚ ਹੱਤਿਆ ਕਰ ਦਿੱਤੀ ਗਈ ਸੀ, ਸਵਾਲ ਭਾਰਤ ਸਰਕਾਰ ਦੇ ਵੱਲ ਆ ਰਹੀ ਸੀ ਕਿ ਭਾਰਤ ਸਰਕਾਰ ਦੀ ਏਜੰਸੀਆਂ ਦੇ ਵਿੱਚ ਇਨਵੋਲਵ ਨੇ, ਉਹਨਾਂ ਬਾਰੇ ਰਿਪੋਰਟਿੰਗ ਕੀਤੀ ਸੀ, ਜਸਟ ਰਿਪੋਰਟਿੰਗ, ਨਾਟ ਕਿ ਇਹਦੇ ਵਿੱਚ ਕੋਈ ਥਾਟ ਨਹੀਂ ਸੀ, ਕੋਈ ਮਤਲਬ ਕੋਈ ਐਡੀਟੋਰੀਅਲ ਟਾਈਪ ਨਹੀਂ ਸੀ, ਸਿਰਫ ਰਿਪੋਰਟਿੰਗ ਸੀ। ਰਿਪੋਰਟਿੰਗ ਵੀ ਭਾਰਤ ਸਰਕਾਰ ਨੂੰ ਚੁੱਭ ਰਹੀ ਸੀ। ਉਹਨਾਂ ਦਾ ਕਹਿਣਾ ਪੱਤਰਕਾਰ ਦਾ ਕਿ ਲੋਕ ਸਭਾ ਚੋਣਾਂ ਦੇ 19 ਤਰੀਕ ਦਾ ਜਿਹੜਾ ਦਿਨ ਸੀ ਉਸ ਦਿਨ ਉਹਨਾਂ ਨੂੰ ਕਹਿ ਦਿੱਤਾ ਕਿ ਭਾਰਤ ਛੱਡ ਦਿੱਤਾ ਜਾਵੇ। ਇਹ ਹੋਰ ਵੀ ਗੰਭੀਰ ਗੱਲ ਹੈ ਵੀ ਤੁਸੀਂ ਚੋਣਾਂ ਟਾਈਮ ਜਦੋਂ ਉਹਨੇ ਰਿਪੋਰਟਿੰਗ ਕਰਨੀ ਸੀਗੀ ਪੱਤਰਕਾਰ ਨੇ, ਤੁਸੀਂ ਕਹਿ ਦਿੱਤਾ ਕਿ ਭਾਈ ਹੁਣ ਭਾਰਤ ਤੁਸੀਂ ਛੱਡ ਦਿਓ। ਇਹਦਾ ਮਤਲਬ ਛੱਡਣ ਦਾ ਟਾਈਮ ਤਾਂ ਬਹੁਤ ਚਿਰ ਪਹਿਲਾਂ, ਮਹੀਨਾ ਪਹਿਲਾਂ ਕਹਿਤਾ ਹੋਣਾ, 15 ਦਿਨ ਪਹਿਲਾਂ, 19 ਤਰੀਕ ਨੂੰ ਤਾਂ ਛੱਡਣ ਨੂੰ ਕਹਿ ਦਿੱਤਾ ਇਹਨਾਂ ਨੇ। ਇਹਦੇ ਵਿੱਚ ਦੇਖੋ, ਇਹ ਕੋਈ ਪਹਿਲਾ ਕੇਸ ਨਹੀਂ ਹੈਗਾ। ਭਾਰਤ ਦੇ ਵਿੱਚ ਤਾਂ ਜਿਹੜੀ ਸੈਂਸਰਸ਼ਿਪ ਤਾਂ ਸਾਨੂੰ ਪਤਾ ਹੀ ਹੈ, ਮੀਡੀਆ ਸੈਂਸਰਸ਼ਿਪ ਸਾਰਾ ਸਰਕਾਰ ਦੇ ਬੰਨੀ ਆ। ਜਦੋਂ ਇਹ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ ਉਦੋਂ ਭਾਰਤ ਦੇ ਵਿੱਚ ਜਿਹੜਾ ਮੀਡੀਆ ਦੀ ਆਜ਼ਾਦੀ ਦਾ ਮਾਮਲਾ 180 ਤੇ 24 25ਵੇਂ ਨੰਬਰ ਤੇ ਸੀ, ਹੁਣ ਜਾ ਕੇ ਅਸੀਂ 100 ਜਿਹੜੇ 44ਵੇਂ ਨੰਬਰ ਤੇ ਆ ਚੁੱਕੇ ਹੈਗੇ ਆ। ਮਤਲਬ 180 ਮੁਲਕਾਂ ਦੀ ਸੂਚੀ ਵਿੱਚੋਂ ਇੰਨੇ ਇੰਨੇ ਸਟੈਪ ਅਸੀਂ ਥੱਲੇ ਚਲੇ ਗਏ 10 ਸਾਲਾਂ ਦੇ ਵਿੱਚ ਹੀ। ਪਰ ਦੂਜੇ ਪਾਸੇ ਜਿਹੜਾ ਇੱਕ ਵਿਦੇਸ਼ੀ ਮੀਡੀਆ ਹੈਗਾ, ਵਿਦੇਸ਼ੀ ਮੀਡੀਆ ਉੱਤੇ ਵੀ ਭਾਰਤ ਸਰਕਾਰ ਆਪਣੀ ਸੈਂਸਰਸ਼ਿਪ ਕਰ ਰਹੀ ਹੈਗੀ ਆ, ਤੇ ਇਹ ਦੋ ਢੰਗ ਨਾਲ ਕਰ ਰਹੀ ਹੈ। ਇੱਕ ਤਾਂ ਸਾਡਾ ਪ੍ਰਵਾਸੀ ਮੀਡੀਆ, NRI media, ਜਿਹਦੇ ਨਾਲ ਆਪਾਂ ਵੀ ਜੁੜੇ ਹੋਏ ਆ, ਉਹਨਾਂ ਦੇ ਅਦਾਰਿਆਂ ਉੱਤੇ ਵੀ ਦਬਾਅ ਪਾਇਆ ਜਾ ਰਿਹਾ। ਉਹਦੇ ਉੱਤੇ ਮੈਂ ਖੁਦ ਸਟੋਰੀ ਕੀਤੀ ਸੀ ਕਾਰਵਾਂ ਦੇ ਦਸੰਬਰ 19 ਵਾਲੇ ਅੰਕ 'ਚ ਵੀ ਉਹਦੇ ਵਿੱਚ ਕਿਵੇਂ ਉੱਥੇ ਉਹਨਾਂ ਨੂੰ ਹਦਾਇਤਾਂ ਉਹਨਾਂ ਦੇ ਸਫਾਰਤਖਾਨੇ ਰਾਹੀਂ ਜਾਰੀ ਹੁੰਦੀਆਂ ਨੇ ਵੀ ਤੁਸੀਂ ਭਾਰਤ ਸਰਕਾਰ ਦੀ ਨੂੰ ਕਿਵੇਂ ਪੇਸ਼ ਕਰਨਾ, ਕਿਹੜੀਆਂ ਖਬਰਾਂ ਨਹੀਂ ਕਰਨੀਆਂ, ਕਿਹੜੀਆਂ ਕਰਨੀਆਂ ਨੇ। ਇੱਕ ਤਾਂ ਇਹ ਚੀਜ਼ ਆ। ਦੂਜੀ ਚੀਜ਼ ਆ ਕਿ ਜਿਹੜੇ ਉੱਥੇ ਦੇ ਮੇਨ ਸਟ੍ਰੀਮ ਮੀਡੀਆ ਵਾ ਉਹਦੇ ਉੱਤੇ ਵੀ ਰੋਕਾਂ ਨੇ। ਜਿਵੇਂ ਅੰਗਦ ਸਿੰਘ ਸੀਗਾ ਜਿਹੜਾ ਹੈਗਾ ਅਮਰੀਕਾ ਦੇ ਇੱਕ ਅਦਾਰੇ ਨਾਲ ਜੁੜਿਆ ਹੋਇਆ, ਉਹਦਾ ਵੀਜ਼ਾ ਹੀ ਰੱਦ ਕਰ ਦਿੱਤਾ ਗਿਆ ਸੀ, ਉਹਨੂੰ ਭਾਰਤ ਨਹੀਂ ਆਉਣ ਦਿੱਤਾ ਗਿਆ ਕਿਉਂਕਿ ਉਹਨੇ CAA ਦੇ ਉੱਤੇ ਕਈ ਸਾਰੀ ਡਾਕੂਮੈਂਟਰੀ ਬਣਾਈ ਸੀ, ਕਿਸਾਨ ਅੰਦੋਲਨ ਦੇ ਉੱਤੇ ਬਣਾਈ ਸੀ, ਫਿਰ ਇੱਥੇ ਦੇ ਇੱਕ ਜਾਤੀਵਾਦੀ ਇਸ਼ੂ ਦੇ ਉੱਤੇ, ਜਿਹੜਾ ਦਲਿਤ ਇਸ਼ੂ ਦੇ ਉੱਤੇ ਉਹ ਬਣਾਉਣ ਆਇਆ ਸੀ, ਉਦੋਂ ਨੂੰ ਆਉਣ ਨਹੀਂ ਦਿੱਤਾ ਗਿਆ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਕਈ ਸਾਰੇ ਇੱਦਾਂ ਦੇ ਪੱਤਰਕਾਰ ਨੇ ਜਿਨ੍ਹਾਂ ਨੂੰ ਏਅਰਪੋਰਟ ਤੋਂ ਹੀ ਵਾਪਸ ਮੋੜਿਆ ਗਿਆ, ਇਹ ਵੀ ਹੈਗਾ। ਇਹ ਕਈ ਵਿਦੇਸ਼ੀ ਅਦਾਰਿਆਂ ਦੇ ਇਹੋ ਜਿਹੇ ਪੱਤਰਕਾਰ ਆ ਜਿਨ੍ਹਾਂ ਨੂੰ ਉਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਦੁਬਾਰੇ ਇੰਡੀਆ ਦੇ ਵਿੱਚ ਆਉਣਾ ਹੀ ਨਹੀਂ ਹੈਗਾ। ਮਤਲਬ ਕਿ ਸੈਂਸਰਸ਼ਿਪ ਨੂੰ ਬ੍ਰੌਡ ਕੀਤਾ ਜਾਂਦਾ। ਇਸ ਤਰ੍ਹਾਂ ਹੀ ਤੁਸੀਂ ਦੇਖੋ
ਕਈ ਅਦਾਰਿਆਂ ਦੇ ਉੱਤੇ, ਉਹਨਾਂ ਦੇ ਦਫ਼ਤਰਾਂ ਦੇ ਉੱਤੇ ਜਿਹੜਾ ਵਾ ਉਹ ਰੇਡਸ ਵੀ ਹੋਈਆਂ, ਆਪਾਂ ਪਿਛਲੇ ਦਿਨੀ ਦੇਖਿਆ ਸੀਗਾ।
ਉਹ ਤਾਂ ਖੈਰ ਉਹਨਾਂ ਦੇ ਹੋਈਆਂ ਨਾ ਕਿ ਜਿਹੜੇ ਇੰਡੀਆ ਦੇ ਵਿੱਚ ਨੇ ਉਹ ਤਾਂ ਬਹੁਤ ਘੱਟ ਨੇ, ਦੋ ਚਾਰ ਹੀ ਨੇ, BBC ਹੋ ਗਿਆ ਤੁਹਾਡਾ ਜਾਂ ਫਿਰ ਇੱਕ ਦੋ ਹੋਰ ਅਦਾਰੇ ਨੇ, ਲੇਕਿਨ ਜਿਨ੍ਹਾਂ ਦੇ ਕੋਰਸਪੋਂਡੈਂਟ ਜਸਟ ਉਰੇ ਹੈਗੇ ਨੇ ਜਾਂ ਫਿਰ ਉਹ ਵਿਦੇਸ਼ਾਂ 'ਚ ਬੈਠੇ ਨੇ। ਹੁਣ ਵਿਦੇਸ਼ਾਂ 'ਚ ਬੈਠੇ ਕਿਵੇਂ, ਜਿਵੇਂ ਕੁਇੰਟ ਨੇ ਇੱਕ ਸਟੋਰੀ ਕੀਤੀ ਸੀ 2020 ਦੇ ਵਿੱਚ, ਅਦਿੱਤਿਆ ਮੈਨਨ ਨੇ ਕੁਇੰਟ ਦੇ ਨੇ, ਕਿ ਕੈਨੇਡਾ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੇ ਇੱਕ ਇਹੋ ਜਿਹਾ ਪੱਤਰਕਾਰ ਭਾਰਤੀ ਮੂਲ ਦਾ ਕੈਨੇਡਾ ਵਿੱਚ ਵਸਾਇਆ ਜਿਹਦੀ ਡਿਊਟੀ AP ਕਰਕੇ ਉਹਦਾ ਨਾਂ ਲਿਖਿਆ ਸੀ, ਪੂਰਾ ਨਾਂ ਨਹੀਂ ਲਿਖਿਆ ਸੀ, AP ਲਿਖਿਆ ਸੀ, ਵੀ AP ਦੀ ਜ਼ਿੰਮੇਵਾਰੀ ਦਿੱਤੀ ਗਈ ਵੀ ਭਾਰਤ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹਨੂੰ ਲੈ ਕੇ ਤੁਸੀਂ ਅਮਰੀਕਾ ਦੀ, ਕੈਨੇਡਾ ਦੇ ਜਿਹੜੇ ਮੰਤਰੀ ਉਹਨਾਂ ਨੂੰ ਪ੍ਰਭਾਵਿਤ ਕਰਨਾ, ਮਤਲਬ ਲੌਬਿੰਗ ਕਰਨੀ ਹੈਗੀ ਹੈ। ਇਹ ਬਹੁਤ ਵੱਡੀ ਆਪਣੇ ਆਪ 'ਚ ਹੀ ਦੋ ਨੰਬਰੀ ਕੰਮ ਹੈ ਜਿਹਦਾ ਉਹ ਖੁਲਾਸਾ ਕੀਤਾ ਗਿਆ ਸੀਗਾ। ਸੋ ਇਸੇ ਕਰਕੇ ਜਿਹੜਾ ਇਹ ਸੈਂਸਰਸ਼ਿਪ ਆ ਨਾ, ਸੈਂਸਰਸ਼ਿਪ ਦਾ ਘੇਰਾ ਇੰਨਾ ਵਧਿਆ ਕਿ ਸਿਰਫ ਭਾਰਤ ਵਿੱਚ ਨਹੀਂ, ਭਾਰਤ ਦੀ ਸਰਕਾਰ ਚਾਹੁੰਦੀ ਹੈ ਕਿ ਵਿਦੇਸ਼ਾਂ ਵਿੱਚ ਵੀ ਸਾਡੇ ਬਾਰੇ ਜਿਹੜੀ ਕੋਈ ਮਾੜੀ ਗੱਲ ਨਾ ਆਵੇ, ਮਤਲਬ ਵੀ ਕ੍ਰਿਟੀਸਾਈਜ਼ ਨਾ ਕੀਤਾ ਜਾਵੇ, ਮਾੜੀ ਚੰਗੀ ਤਾਂ ਚਲੋ ਕੁਛ ਨਹੀਂ ਹੁੰਦੀ, ਕ੍ਰਿਟੀਸਾਈਜ਼ ਨਾ ਕੀਤਾ ਜਾਵੇ। ਭਾਰਤ ਸਰਕਾਰ ਆਪਣੀ ਇੰਨੀ ਕੁ ਵੀ ਆਲੋਚਨਾ ਨਹੀਂ ਸਹਿਣ ਨੂੰ ਤਿਆਰ, ਇਸ ਕਰਕੇ ਉਹ ਵਿਦੇਸ਼ੀ ਪੱਤਰਕਾਰਾਂ ਨੂੰ ਤੰਗ ਕਰਨਾ, ਉਹਨਾਂ ਦਾ ਵੀਜ਼ਾ ਕੈਂਸਲ ਕਰਨਾ, ਉਹਨਾਂ ਨੂੰ ਜਿਹੜਾ ਹੈਗਾ ਭਾਰਤ ਨਾ ਆਉਣ ਦੇਣਾ ਜਾਂ ਏਅਰਪੋਰਟ ਤੋਂ ਵਾਪਸ ਕਰਨਾ, ਇਹ ਤਮਾਮ ਚੀਜ਼ਾਂ ਸ਼ਾਮਲ ਨੇ ਇਹਦੇ ਵਿੱਚ।
ਜੀ, ਆਪਾਂ ਗੱਲ ਕਰਦੇ ਹਾਂ ਕਰਨਾਟਕਾ ਤੋਂ ਇੱਕ ਭਾਜਪਾ ਆਗੂ ਨੇ ਈਸ਼ਵਰੱਪਾ, ਉਹਨਾਂ ਨੇ ਸ਼ਾਇਦ ਕੋਈ ਬਗਾਵਤ ਕੀਤੀ ਤੇ ਹੁਣ ਉਹਨਾਂ ਨੂੰ ਭਾਜਪਾ ਨੇ ਲੰਮੀ ਚੌੜੀ ਸਜ਼ਾ ਸੁਣਾ ਦਿੱਤੀ।
ਈਸ਼ਵਰੱਪਾ, ਕਿਉਂਕਿ ਦੇਖੋ ਕਰਨਾਟਕ ਦੇ ਵਿੱਚ ਜਿਹੜਾ ਮਾਹੌਲ ਬਣਿਆ ਹੋਇਆ ਉਹ ਹੈਗਾ ਵੀ ਬੀਜੇਪੀ ਉੱਥੋਂ ਸਾਈਡ ਤੇ ਹੋ ਚੁੱਕੀ ਹੈ, ਉੱਥੇ ਕਾਂਗਰਸ ਪਾਰਟੀ ਸੱਤਾ ਦੇ ਵਿੱਚ ਆਈ ਹੋਈ ਹੈ ਪਿਛਲੇ ਸਾਲ ਦੀ, ਤੇ ਉੱਥੇ ਸਟਰੋਂਗ ਵੀ ਹੈ। ਉੱਥੇ ਸਟਰੋਂਗ ਕਿਵੇਂ ਵੀ ਉੱਥੇ ਜਿਹੜਾ ਕੰਮ ਹੈਗਾ ਸਿੱਧਾਰਾਮਈਆ ਦੀ ਜੋੜੀ ਹੈ ਡੀਕੇ ਸ਼ਿਵ ਕੁਮਾਰ ਦੀ, ਉਹ ਵਧੀਆ ਕਰ ਰਹੀ ਹੈਗੀ ਆ। ਉਹਦੇ ਵਿੱਚ ਕੀ ਹੈ ਕਿ ਵਧੀਆ ਕਿ ਉਹਨਾਂ ਨੇ ਜਾ ਕੇ ਪਹਿਲਾਂ ਤਾਂ ਕੰਮ ਇਹੀ ਕੀਤਾ ਵੀ ਜਿਹੜੇ ਉਹਨਾਂ ਨੇ 5-6 ਗਰੰਟੀਆਂ ਦਿੱਤੀਆਂ ਹੋਈਆਂ ਸੀ, ਉਹ ਗਰੰਟੀਆਂ ਉੱਤੇ ਫੋਕਸ ਕਰ ਲਿਆ। ਇਹਦੇ ਕਰਕੇ ਉਦੋਂ ਬਿਨਾਂ ਉਹਨਾਂ ਨੇ ਕਈ ਸਾਰੇ ਬੀਜੇਪੀ ਨਾਲ ਜੁੜੀਆਂ ਹੋਏ ਲੀਡਰਾਂ ਨੂੰ ਆਪਣੇ ਵਿੱਚ ਖਿੱਚਣ ਦੀ ਵੀ ਕੋਸ਼ਿਸ਼ ਕੀਤੀ, ਜਿਵੇਂ ਬੀਜੇਪੀ ਕਰਦੀ ਆ। ਤੇ ਕੁਛ ਵਾਰੀ ਦੀ ਉਡੀਕ ਸੀ ਵੀ ਅਸੀਂ ਕਦੋਂ ਛੱਡੀਏ, ਕਿਉਂਕਿ ਉਹ ਡਰ ਕੇ ਬੈਠੇ ਹੋਏ ਸੀਗੇ। ਈਸ਼ਵਰੱਪਾ ਨੇ ਬਗਾਵਤ ਕੀਤੀ, ਕਿਉਂਕਿ ਈਸ਼ਵਰੱਪਾ ਪਹਿਲਾਂ ਤਾਂ ਥੋੜਾ ਜਿਹਾ ਡਰਦੇ ਸੀਗੇ ਵੀ ਬੀਜੇਪੀ ਦਾ ਰਾਜ ਆ, ਵੀ ਕੀ ਹੋਏ ਕੀ ਨਹੀਂ ਹੋਏ। ਹੁਣ ਜਦੋਂ ਬਗਾਵਤ ਕੀਤੀ ਤਾਂ ਬੀਜੇਪੀ ਨੇ ਉਹਨਾਂ ਨੂੰ ਪਾਰਟੀ ਵਿੱਚੋਂ 6 ਸਾਲ ਲਈ ਕੱਢ ਦਿੱਤਾ। ਈਸ਼ਵਰੱਪਾ ਦਾ ਇੱਕ ਆਪਣਾ ਆਧਾਰ ਆ, ਉਹਨਾਂ ਦਾ ਪਰਿਵਾਰ ਵਿੱਚ ਉਹਨਾਂ ਦਾ ਬੇਟਾ ਜਾਂ ਨੂੰਹ ਵੀ ਐਕਟਿਵ ਸੀਗੇ ਸਿਆਸਤ ਦੇ ਵਿੱਚ। ਹੁਣ ਇਹਦਾ ਜਿਹੜਾ ਨੁਕਸਾਨ ਤਾਂ ਬੀਜੇਪੀ ਨੂੰ ਹੋਏਗਾ ਇਹਦੇ ਵਿੱਚ ਨੋ ਡਾਊਟ। ਮਤਲਬ ਦੂਜੇ ਪਾਸੇ ਇਹ ਵੀ ਹੈ ਕਿ ਪਹਿਲਾਂ ਵਿੱਚ ਸੰਭਾਵਨਾ ਸੀ ਕਿ ਈਸ਼ਵਰੱਪਾ ਨੂੰ ਸ਼ਾਇਦ ਪਾਰਟੀ ਸ਼ਾਮਲ ਕਰ ਲੇ, ਮਨਾ ਲੇ ਵਗੈਰਾ, ਉਹ ਸੰਭਾਵਨਾ ਖਤਮ ਹੋ ਗਈ।
ਸ਼ਿਵਿੰਦਰ ਜੀ, ਆਪਾਂ ਨਾਲ ਹੀ ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਤੇ ਕਵਿਤਾ, ਜਿਹੜੇ ਕੇ ਕਵਿਤਾ ਨੇ, ਉਹਨਾਂ ਦੀ ਨਿਆਇਕ ਹਿਰਾਸਤ ਵਧਾ ਦਿੱਤੀ ਗਈ ਹੈ। ਹਾਲਾਂਕਿ ਅਰਵਿੰਦ ਕੇਜਰੀਵਾਲ ਬਾਰ-ਬਾਰ ਜਿਹੜਾ ਆਪਣੀ ਡਾਇਬਟੀਜ਼ ਦਾ ਸਹਾਰਾ ਉਹ ਦਿੰਦੇ ਰਹੇ, ਹਵਾਲਾ ਦਿੰਦੇ ਰਹੇ ਵੀ ਮੈਂ ਬਿਮਾਰ ਆ, ਪਰ ਉਹਨਾਂ ਦੀ ਜਿਹੜੀ ਨਿਆਇਕ ਹਿਰਾਸਤ ਹੈ ਉਹ ਵਧਾ ਦਿੱਤੀ ਗਈ।
7 ਤਰੀਕ ਤੱਕ ਹੁਣ ਇਹ ਨਿਆਂਇਕ ਹਿਰਾਸਤ ਦੇ ਵਿੱਚ ਰਹਿਣਗੇ। ਇਹ ਤੇ ਕੇ ਕਵਿਤਾ ਦੋਵੇਂ ਇਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। BRS ਦੀ ਆਗੂ ਆ ਕੇ ਕਵਿਤਾ, ਉਹਨਾਂ ਦੇ ਉੱਤੇ ਵੀ ਲਗਭਗ ਇਹੀ ਦੋਸ਼ ਹੈ ਜਿਹੜੇ ਕੇਜਰੀਵਾਲ ਦੇ ਉੱਤੇ ਨੇ। ਇਹਦੇ ਵਿੱਚ ਸ਼ਰਾਬ ਘੁਟਾਲੇ ਨਾਲ ਜੁੜਿਆ ਹੋਇਆ ਤੇ ਮਨੀ ਲਾਂਡਰਿੰਗ ਨਾਲ ਜੁੜਿਆ ਹੋਇਆ ਇਹ ਮਾਮਲਾ ਹੈਗਾ। ਈਡੀ ਨੇ ਇਹਨਾਂ ਨੂੰ ਫਿਲਹਾਲ ਰਾਹਤ ਕੋਈ ਦਿੱਤੀ ਨਹੀਂ ਹੈਗੀ। ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ, ਇਹ ਉਸ ਹਾਲਤ ਵਿੱਚ ਹੋ ਰਿਹਾ ਜਦੋਂ ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਮੇਰੇ ਨਾਲ ਉੱਥੇ ਵੀ ਕੋਈ ਜ਼ਿਆਦਤੀ ਹੋ ਰਹੀ ਹੈ, ਉੱਥੇ ਮੇਰੇ ਜਿਹੜੇ ਖਾਣ ਪੀਣ ਦਾ ਜਾਂ ਉੱਥੇ ਮੈਨੂੰ ਮੇਰਾ ਰੱਖ ਰਖਾਓ ਦੇ ਵਿੱਚ ਦਿੱਕਤਾਂ ਆ ਰਹੀਆਂ। ਤੇ ਕੇ ਕਵਿਤਾ ਵੀ ਤੁਹਾਨੂੰ ਪਤਾ ਵੀ ਵਿਰੋਧੀ ਧਿਰ ਦੀ, ਹਾਲਾਂਕਿ ਦੋਹਾਂ ਦੇ ਬਾਰੇ ਈਡੀ ਕੋਈ ਸਬੂਤ ਨਹੀਂ ਪੇਸ਼ ਕਰ ਸਕਦੀ, ਇਹ ਆਪਾਂ ਨੂੰ ਵੀ ਪਤਾ ਹੈਗਾ।
ਜੀ
ਤੇ ਲੇਕਿਨ ਇਹਦੇ ਬਾਵਜੂਦ ਇਹਨਾਂ ਦੀ ਨਿਆਂਇਕ ਹਿਰਾਸਤ ਵੱਧ ਰਹੀ ਹੈਗੀ ਆ। ਹੁਣ ਗੱਲ 7 ਤੇ ਚਲੀ ਗਈ, ਪਰ ਮੈਨੂੰ ਲੱਗਦਾ ਵੀ ਜਿੰਨਾ ਚਿਰ ਉਹਨਾਂ ਨੇ ਹੋ ਗਿਆ 7 ਤਰੀਕ ਵੀ ਕੋਈ ਬਹੁਤੀ ਦੂਰ ਤਾਂ ਹੈ ਨਹੀਂ ਗੀ, ਤਾਂ ਜਿੰਨਾ ਚਿਰ ਹੁਣ ਇਹਨੂੰ ਜੇਲ੍ਹ ਦੇ ਵਿੱਚ ਹੋ ਗਿਆ ਕੱਟ ਲਿਆ, ਤੇ ਉਹ 7 ਤਰੀਕ ਵੀ ਇਹਨਾਂ ਨੂੰ ਚੁਭੇਗੀ ਨਹੀਂ। ਉਹਦੇ ਵਿੱਚ ਹੁਣ ਦੇਖਣਾ ਤਾਂ ਇਹ ਹੋਏਗਾ ਵੀ ਇਸ ਮਾਮਲੇ ਵਿੱਚ ਜੇ ਸਬੂਤ ਨਹੀਂ ਹੈਗੇ ਤਾਂ ਈਡੀ ਜਿਹੜਾ ਅਦਾਲਤ ਨੂੰ ਹੋਰ ਕੀ ਸਬੂਤ ਦੇਵੇਗੀ ਕਿ ਜਿਹਦੇ ਰਾਹੀਂ ਉਹ ਕੇਜਰੀਵਾਲ ਨੂੰ ਰੱਖ ਸਕਣ। ਦੂਜੇ ਪਾਸੇ ਜਿਹੜੀ ਹਮਦਰਦੀ ਦੀ ਵੋਟ ਬਟੋਰਨ ਲੱਗੀ ਹੋਈ ਆਮ ਆਦਮੀ ਪਾਰਟੀ, ਉਹਦਾ ਉਹ ਕਿੰਨਾ ਕੁ ਫਾਇਦਾ ਲਏਗੀ? ਜਾਂ ਐਂ ਕਹਿ ਲਓ ਵੀ ਜੇਲ੍ਹ ਵਿੱਚ ਬੈਠਾ ਹੋਇਆ ਕੇਜਰੀਵਾਲ ਆਮ ਆਦਮੀ ਪਾਰਟੀ ਨੂੰ ਪੋਲੀਟੀਕਲੀ ਊਰਜਾ ਦੇਣ ਚ ਕਿੰਨਾ ਕੁ ਸਹਾਈ ਹੁੰਦਾ ਜਾਂ ਫਿਰ ਨਹੀਂ ਹੁੰਦਾ, ਇਹ ਵੀ ਸਵਾਲ ਹੈ।
ਜੀ। ਇਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਆਸ਼ੀਸ਼ ਮਿਸ਼ਰਾ ਦੀ। ਇਹਨਾਂ ਦੇ ਜਿਹੜੇ ਪਿਤਾ ਨੇ ਅਜੇ ਮਿਸ਼ਰਾ ਟੈਨੀ, ਕੇਂਦਰੀ ਮੰਤਰੀ ਵੀ ਨੇ, ਭਾਜਪਾ ਨੇ ਉਹਨਾਂ ਨੂੰ ਇੱਕ ਵਾਰ ਫੇਰ ਲਖੀਮਪੁਰ ਤੋਂ ਜਿਹੜਾ ਉਹ ਟਿਕਟ ਦੇ ਦਿੱਤੀ ਹੋਈ ਹੈ। ਪਰ ਇਲਜ਼ਾਮ ਇਹ ਲੱਗ ਰਿਹਾ ਵੀ ਜਿਹੜਾ ਆਸ਼ੀਸ਼ ਮਿਸ਼ਰਾ, ਜਿਹਨੂੰ ਸੁਪਰੀਮ ਕੋਰਟ ਨੇ ਸ਼ਰਤਾਂ ਦੇ ਆਧਾਰ ਤੇ ਬੇਲ ਦਿੱਤੀ ਸੀਗੀ ਕਿ ਉਹ ਦਿੱਲੀ ਤੋਂ ਬਾਹਰ ਨਹੀਂ ਜਾਣਗੇ, ਉਹਨਾਂ ਨੂੰ ਯੂਪੀ ਕੇਵਲ ਉਸ ਹਾਲਾਤ 'ਚ ਲਿਜਾਇਆ ਜਾ ਸਕਦਾ ਜਦੋਂ ਉੱਥੇ ਕੋਰਟਸ ਦੀ ਹੀਅਰਿੰਗ ਹੋਵੇ। ਪਰ ਇਲਜ਼ਾਮ ਲੱਗੇ ਆ ਕਿਉਂਕਿ ਉਹਨਾਂ ਦੇ ਪਿਤਾ ਉੱਥੋਂ ਜਿਹੜੇ ਆ ਕੰਟੈਸਟ ਕਰ ਰਹੇ ਆ, ਤੇ ਇਹ ਜਿਹੜੇ ਆਸ਼ੀਸ਼ ਮਿਸ਼ਰਾ ਇਹ ਉੱਥੇ ਕੰਪੇਨਿੰਗ ਕਰ ਰਹੇ ਆ ਆਪਣੇ ਪਿਤਾ ਵਾਸਤੇ।
ਕੰਪੇਨਿੰਗ ਕਰ ਰਿਹਾ, ਰੈਲੀਆਂ ਦੇ ਵਿੱਚ ਜਾ ਰਿਹਾ, ਪ੍ਰਚਾਰ ਵੀ ਇੱਕ ਦੋ ਥਾਵਾਂ ਤੇ ਇਹਨੇ ਕੀਤਾ ਹੈਗਾ। ਇਹਨੂੰ ਲੈ ਕੇ ਜੋ ਪੀੜਤ ਧਿਰ ਹੈ ਕਿਸਾਨਾਂ ਦੀ, ਉਹਨਾਂ ਦੇ ਵਕੀਲ ਨੇ ਪ੍ਰਸ਼ਾਂਤ ਭੂਸ਼ਣ। ਪ੍ਰਸ਼ਾਂਤ ਭੂਸ਼ਣ ਕਾਫੀ ਭਾਰਤ ਦੇ ਵਿੱਚ ਵੱਡੇ ਵਕੀਲ ਨੇ, ਸਤਿਕਾਰਤ ਵਕੀਲ ਵੀ ਨੇ। ਉਹਨਾਂ ਨੇ ਕਿਹਾ ਕਿ ਭਾਈ ਇਹ ਜਿਹੜਾ ਸਾਰਾ ਕੁਝ ਹੋ ਰਿਹਾ, ਕੀ ਹੋ ਰਿਹਾ? ਤੇ ਸੁਪਰੀਮ ਕੋਰਟ ਨੇ ਝਿੜਕ ਮਾਰੀ ਹੈ ਕਿ ਭਾਈ ਇਹ ਜਿਹੜੀ ਜ਼ਮਾਨਤ ਆ, ਇਹ ਜ਼ਮਾਨਤ ਦੀਆਂ ਜੋ ਸ਼ਰਤਾਂ ਹੁੰਦੀਆਂ ਨੇ ਉਹਦੀ ਉਲੰਘਣਾ ਹੈਗੀ ਹੈ। ਹਾਲਾਂਕਿ ਤਰੀਕ ਅੱਗੇ ਪਾ ਦਿੱਤੀ ਹੈ, ਇਹਦੇ ਵਿੱਚ ਕਿਹਾ ਕਿ ਅਗਲੀ ਵਾਰ ਹੋਰ ਸਬੂਤ ਲੈ ਕੇ ਆਉਣ ਨੂੰ ਕਿਹਾ। ਜਿਹੜੀ ਕਿਸਾਨਾਂ ਵਾਲੀ ਧਿਰ ਹੈਗੀ ਹੈ, ਪੀੜਤ ਧਿਰ ਹੈਗੀ ਆ, ਜਿਨ੍ਹਾਂ ਦੇ ਇਹਨਾਂ ਦੇ ਇਹਦੀ ਗੱਡੀ ਨਾਲ ਬੰਦੇ ਮਰੇ ਸੀਗੇ। ਇਹ ਦੇਖੋ, ਇਹਦੇ ਵਿੱਚ ਲਗਾਤਾਰ ਇਹ ਹੋ ਰਿਹਾ ਕਿ ਇੱਕ ਤਾਂ ਹੁੰਦੀ ਅੱਖ ਦੀ ਸ਼ਰਮ। ਇਹਦਾ ਪਿਤਾ ਅਜੇ ਮਿਸ਼ਰਾ ਟੈਨੀ ਕਹਿ ਰਿਹਾ ਸੀਗਾ ਉਸ ਸਮੇਂ ਵੀ ਮੈਂ MPA ਮੰਤਰੀ ਨਾਲ ਤੋਂ ਬਿਨਾਂ ਕੁਝ ਹੋਰ ਵੀ ਹਾਂ, ਆਪਦੀ ਆਈ ਤੇ ਆ ਗਿਆ, ਆਹ ਇਲਾਕਾ ਹੀ ਨਹੀਂ, ਸ਼ਹਿਰ ਨਹੀਂ, ਤੇ ਤੁਹਾਨੂੰ ਜ਼ਿਲ੍ਹਾ ਛੱਡ ਕੇ ਭੱਜਣਾ ਪਊਗਾ। ਸਿੱਧੀ ਜਿਹੀ ਗੱਲ ਆ, ਇਹ ਕਹਿ ਰਿਹਾ ਮੈਂ ਗੁੰਡਾ ਵਾਂ। ਜਦੋਂ ਤੁਸੀਂ ਕਹਿ ਰਹੇ ਹੋ ਕਿ ਮੈਂ ਮੰਤਰੀ ਤੋਂ MP ਤੋਂ ਬਿਨਾਂ ਕੁਝ ਹੋਰ ਵੀ ਹਾਂ ਤੇ ਤੁਹਾਨੂੰ ਭੱਜਣਾ ਪਊ, ਫਿਰ ਭਜਾਉਂਦਾ ਤਾਂ ਗੁੰਡਾ ਹੀ ਹੁੰਦਾ ਵਾ ਨਾ, ਵੀ ਉਹ ਇਹ ਕਹਿ ਰਿਹਾ। ਤੇ ਇਦੋਂ ਬਾਅਦ ਵਿੱਚ ਇਹਦਾ ਮੁੰਡੇ ਨੇ ਜਿਵੇਂ ਗੱਡੀ ਦੇ ਰਾਹੀਂ ਜਿਹੜਾ ਇਹਦੇ ਮੁੰਡੇ ਦੀ ਗੱਡੀ ਰਾਹੀਂ ਕਿਸਾਨ ਕੁਚਲੇ ਗਏ ਨੇ, ਉਹ ਚੋਂ ਇੱਕ ਪੱਤਰਕਾਰ ਵੀ ਸੀਗਾ, ਉਹ ਵੀ ਸਾਰਾ ਵੀਡੀਓ ਚ ਆ ਗਿਆ, ਕੁਛ ਲੁਕਿਆ ਨਹੀਂ ਹੋਇਆ ਹੈਗਾ। ਇਹਦੇ ਬਾਵਜੂਦ ਉਹ ਮੰਤਰੀ ਮੰਤਰੀ ਰਿਹਾ, ਉਹਨੂੰ ਸਗੋਂ ਇੱਕ ਦੋ ਮਹਿਕਮੇ ਹੋਰ ਦਿੱਤੇ ਗਏ, ਦੁਬਾਰੇ ਟਿਕਟ ਦਿੱਤੀ ਗਈ। ਇਹਦਾ ਮਤਲਬ ਕੀ ਹੈ ਕਿ ਬੀਜੇਪੀ ਜਿਹੜੀ ਸਰਕਾਰ ਆ ਉਹਨੂੰ ਪੂਰਾ ਪੂਰਾ ਜਿਹੜਾ ਹੈਗਾ ਵਾ ਉਸ ਮੰਤਰੀ ਦੀ ਪਿੱਠ ਤੇ ਉੱਤੇ ਆ। ਹੁਣ ਸਵਾਲ ਪੰਜਾਬ ਵਾਲੇ ਬੀਜੇਪੀ ਆਗੂਆਂ ਦਾ, ਸੁਨੀਲ ਜਾਖੜ, ਕੈਪਟਨ ਪਰਨੀਤ ਕੌਰ, ਹੋਰ ਜਿਹੜੇ ਜਾ ਰਹੇ ਨੇ, ਜਿਹੜੇ ਦਾਅਵਾ ਕਹਿ ਰਹੇ ਨੇ ਵੀ ਕਿਸਾਨ ਜੀ ਸਾਡਾ ਵਿਰੋਧ ਨਾ ਕਰਨ, ਅਸੀਂ ਤਾਂ ਜੀ ਕਿਸਾਨ ਨਾ ਪਰਿਵਾਰ ਵਿੱਚੋਂ ਹੀ ਆ। ਹੁਣ ਸਵਾਲ ਇਹ ਹੈਗਾ ਵੀ ਐਡਾ ਵੱਡਾ ਜਿਹੜਾ ਮਾਮਲਾ ਹੈਗਾ ਜਿਹਦੇ ਵਿੱਚ ਕਿਸਾਨ ਕੁਚਲੇ ਗਏ ਸੀਗੇ, ਤੇ ਤੁਸੀਂ ਤਾਂ ਹਾਅ ਦਾ ਨਾਅਰਾ ਹੀ ਨਹੀਂ ਮਾਰ ਸਕੇ। ਤੁਸੀਂ ਜਦੋਂ ਬੀਜੇਪੀ ਜੁਆਇਨ ਕਰ ਰਹੇ ਹੋ, ਤੁਹਾਨੂੰ ਵੀ ਅੱਖ ਦੀ ਸ਼ਰਮ ਨਹੀਂ ਹੈਗੀ ਕਿ ਜਿਹੜੇ
ਔਰ ਸ਼ਿਵਿੰਦਰ ਜੀ, ਇਹਦੇ ਵਿੱਚ ਇੱਕ ਹੋਰ ਬੜੀ ਅਹਿਮ ਗੱਲ ਹੈ ਕਿ ਜਦੋਂ ਇਹਨਾਂ ਦਾ ਵਿਰੋਧ ਹੁੰਦਾ ਨਾ, ਤੇ ਇਹ ਸਾਰੇ ਆਗੂ ਇਹ ਗੱਲ ਕਹਿ ਦਿੰਦੇ ਆ ਜਿਹੜੇ ਇਸ ਵੇਲੇ ਵੋਟ ਮੰਗਣ ਲਈ ਜਾ ਰਹੇ ਆ ਪਿੰਡਾਂ ਦੇ ਵਿੱਚ, ਇਹ ਕਹਿੰਦੇ ਅਸੀਂ ਗੱਲ ਕਰਾਂਗੇ। ਉਹ ਗੱਲ ਤਾਂ ਕਿੰਨੀ ਵਾਰੀ ਹੋ ਚੁੱਕੀ ਆ, ਉਹ ਕਿਸੇ ਨਤੀਜੇ ਤੇ ਪਹੁੰਚੀ ਨਹੀਂ। ਤੁਸੀਂ ਕਿਹੜੀ ਨਵੇਂ ਢੰਗ ਦੇ ਨਾਲ ਗੱਲ ਕਰੋਗੇ ਵੀ ਤੁਹਾਡੀ ਸੁਣ ਲੈਣਗੇ ਸਰਕਾਰ 'ਚ ਬੈਠੇ ਬੰਦੇ ਜਾਂ ਮੋਦੀ ਸਾਹਿਬ, ਤੇ ਉਹਨਾਂ ਨੇ ਪਹਿਲਾਂ ਤਾਂ ਸੁਣੀ ਕੋਈ ਨਾ।
ਤੁਸੀਂ ਇਹ ਗੱਲ ਕਰੋ ਜੇ ਹਿੰਮਤ ਹੈ ਤੁਹਾਡੀ ਕਿ ਭਾਈ ਅਜੇ ਮਿਸ਼ਰਾ ਟੈਨੀ ਮੰਤਰੀ ਮੰਡਲ 'ਚ ਕਿਵੇਂ ਆ, ਉਹਨੂੰ ਦੁਬਾਰਾ ਟਿਕਟ ਕਿਵੇਂ ਦਿੱਤੀ, ਇਸ ਉੱਤੇ ਸਟੈਂਡ।
ਹਾਲਾਂਕਿ ਜਿਹੜੇ ਕਿਸਾਨ ਆਗੂ ਆ ਉਹ ਇਹੀ ਮੰਗ ਕਰਦੇ ਆ ਵੀ ਉਹ ਮੰਤਰੀ ਮੰਡਲ 'ਚ ਕਿਵੇਂ ਆ, ਉਹਨੂੰ ਦੁਬਾਰਾ ਟਿਕਟ ਤੁਸੀਂ ਕਿਹੜੇ ਆਧਾਰ ਤੇ ਦਿੱਤੀ ਹੈ?
ਤੁਸੀਂ ਇਹ ਜਿਹੜਾ ਹੈ ਮੁੱਦਾ ਵਾ, ਜੇ ਤੁਸੀਂ ਸੱਚੀ ਮੁੱਚੀ ਕੋਈ ਕਿਸਾਨੀ ਦਾ ਖੈਰ ਖਵਾਹ ਕਹਾਉਂਦੇ ਹੋ ਨਾ, ਜਿਹੜੇ ਦਾਅਵਾ ਕਰਦੇ ਵੀ ਅਸੀਂ ਕਿਸਾਨੀ ਪਿਛੋਕੜ ਚੋਂ ਆ, ਤਾਂ ਵੱਡਾ ਤਾਂ ਇਸ਼ੂ ਇਹੀ ਹੈ ਵੀ ਭਾਈ ਉਹ ਮੰਤਰੀ ਮੰਡਲ 'ਚ ਕਿਵੇਂ ਆ। ਤੇ ਜਦੋਂ ਐਡਾ ਵੱਡਾ ਹੋ ਜਾਵੇ ਵੀ ਕਤਲ ਕਰਨ ਵਾਲਾ ਜਿਹਦੇ ਤੇ ਦੋਸ਼ ਹੈ, ਜਿਹੜਾ ਖੁਦ ਕਹਿ ਰਿਹਾ ਮੈਂ ਇਹ ਆਪਦੀ ਆਈ ਤੇ ਆ ਗਿਆ, ਇਹ ਕਰੂੰਗਾ, ਧਮਕੀਆਂ ਦੇਣ ਵਾਲਾ, ਧਮਕੀਆਂ ਦੇਣ ਨਾਲ ਤਾਂ ਗੁੰਡਾ ਹੁੰਦਾ, ਕੋਈ ਲੀਡਰ ਥੋੜਾ ਹੁੰਦਾ। ਤੇ ਉਹ ਉਸ ਗੁੰਡਾ ਬਿਰਤੀ ਦਾ ਬੰਦਾ ਮੰਤਰੀ ਮੰਡਲ ਵਿੱਚ ਆ ਤੇ ਤੁਸੀਂ ਉਹਦੇ ਬਾਵਜੂਦ ਬੀਜੇਪੀ ਜੁਆਇਨ ਕਰ ਰਹੇ ਹੋ ਬਈ ਇਹ ਤਾਂ ਵੱਡਾ ਸਵਾਲ ਹੈ। ਤਾਂ ਇਹ ਤਾਂ ਇਕੱਲੇ ਕਿਸਾਨੀ ਦਾ ਹੀ ਸਵਾਲ ਨਹੀਂ, ਇਹ ਤਾਂ ਇਨਸਾਨੀਅਤ ਦਾ ਸਵਾਲ ਵੀ ਹੈ, ਇਹ ਤਾਂ ਕਾਨੂੰਨ ਵਿਵਸਥਾ ਦਾ ਸਵਾਲ ਵੀ ਹੈ। ਉਹ ਕਾਨੂੰਨ ਦੀ ਐਸੀ ਤੈਸੀ ਕਰਕੇ ਮੰਤਰੀ ਮੰਡਲ 'ਚ ਬੈਠਾ ਹੈਗਾ ਤੇ ਤੁਸੀਂ ਜਿਹੜਾ ਹੈਗਾ ਬੀਜੇਪੀ ਜੁਆਇਨ ਕਰ ਰਹੇ ਹੋ, ਇਹਦਾ ਮਤਲਬ ਤੁਸੀਂ ਲੋਕਾਂ ਤੋਂ ਟੁੱਟੇ ਹੋਏ ਹੋ, ਤੁਸੀਂ ਖੁਦਗਰਜ਼ ਹੋ, ਮਕਾਰ ਹੋ।
ਔਰ ਆਲਮ ਇਹ ਹੈ ਕਿ ਭਾਜਪਾ ਜੁਆਇਨ ਕਰਨ ਵਾਲਿਆਂ ਦੀਆਂ ਵੀ ਪੰਜਾਬ ਦੇ ਵਿੱਚੋਂ ਲਾਈਨਾਂ ਲੱਗੀਆਂ ਪਈਆਂ ਨੇ, ਵਹੀਰਾਂ ਘੱਤ ਕੇ ਲੋਕ ਜਿਹੜੇ ਆ ਭਾਜਪਾ ਦਫ਼ਤਰ ਪਹੁੰਚ ਰਹੇ ਆ ਵੀ ਸਾਡੇ ਗਲੇ 'ਚ ਪਰਨਾ ਪਾ ਦਿਓ, ਸਾਡੇ ਗਲੇ 'ਚ ਪਰਨਾ ਪਾ ਦਿਓ।
ਇਹੀ ਜਿਹੜੀ ਸ਼ੁਰੂਆਤ 'ਚ ਆਪਾਂ ਪ੍ਰੋਗਰਾਮ 'ਚ ਗੱਲ ਕੀਤੀ ਹੈ ਨਾ ਵੀ ਲੋਕਾਂ ਦੇ ਸਰੋਕਾਰਾਂ ਨਾਲੋਂ ਟੁੱਟ ਚੁੱਕੇ ਲੀਡਰ ਨੇ, ਇਹਨਾਂ ਨੂੰ ਆਪਣੇ ਸਰੋਕਾਰ ਕਿੱਥੇ ਲੰਬੜਦਾਰੀ ਮਿਲੂ, ਕੋਈ ਮਾੜੀ ਮੋਟੀ ਪੁੱਛ ਪ੍ਰਤੀਤ ਹੋਣ ਲੱਗ ਜੂ, ਕੋਈ ਅਗਲੇ ਪਿਛਲੇ ਜਿਹੜੇ ਪਾਪ ਕੀਤੇ ਆ ਉਹਨਾਂ ਵਿੱਚੋਂ ਬਚਣ ਦਾ ਰਾਹ ਲੱਭ ਜੂ, ਇਹ ਸਭ ਇਹ ਜੁਗਤਾਂ ਨੇ।
ਔਰ ਅੱਜ ਸ਼ਿਵਿੰਦਰ ਜੀ, ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੇ ਕੁਝ ਬੀਜੇਪੀ ਦੇ ਮੰਤਰੀ ਸੀਗੇ ਜਿਹੜੇ, ਉਹਨਾਂ ਨਾਲ ਇੱਕ ਮਿਲਣੀ ਰੱਖੀ ਸੀ। 3 ਵਜੇ ਦਾ ਟਾਈਮ ਜਿਹੜਾ ਉਹ ਕਰਾਰ ਕੀਤਾ ਗਿਆ ਸੀ, ਨਿਸ਼ਚਿਤ ਕੀਤਾ ਗਿਆ ਸੀ। ਉਸ ਮੌਕੇ 3 ਵਜੇ ਤੋਂ ਲੈ ਕੇ 5 ਵਜੇ ਤੱਕ ਕਿਸਾਨ ਆਗੂ ਉਡੀਕਦੇ ਰਹੇ, ਕੋਈ ਮੰਤਰੀ, ਕੋਈ ਨੁਮਾਇੰਦਾ ਸਰਕਾਰ ਵੱਲੋਂ ਉੱਥੇ ਨਹੀਂ ਪਹੁੰਚਿਆ। ਇਹ ਸਾਰਾ ਮਾਜਰਾ ਕੀ ਹੈ? ਇਹ ਕਦੋਂ ਮੀਟਿੰਗ ਦਾ ਪਲਾਨ ਹੋਇਆ, ਕਦੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ, ਤੇ ਅੱਜ ਜਦੋਂ ਮੀਟਿੰਗ ਤੇ ਪਹੁੰਚਣਾ ਸੀਗਾ, 3 ਵਜੇ ਦਾ ਟਾਈਮ ਜਿਹੜਾ ਸੈੱਟ ਕੀਤਾ ਸੀ, ਤੇ ਪਹੁੰਚਿਆ ਕਿਉਂ ਨਹੀਂ ਕੋਈ?
ਦੇਖੋ, ਇੱਕ ਵਾਰ ਸੁਨੀਲ ਜਾਖੜ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਅਸੀਂ ਜੇ ਕਿਸਾਨਾਂ ਨਾਲ ਬਹਿ ਕੇ ਗੱਲ ਕਰਨ ਨੂੰ ਤਿਆਰ ਹਾਂ, ਜਦੋਂ ਮਰਜ਼ੀ ਗੱਲ ਕਰਾ ਲਿਓ, ਫਲਾਨਾ ਕਰ ਲਿਓ, ਢੀਂਗਰਾ ਕਰ ਲਿਓ। ਇਹ ਤਾਂ ਵੈਸੇ ਆਏ ਆਏ ਦਿਨ ਹੀ ਕਹਿੰਦੇ ਨੇ ਵੀ ਗੱਲਬਾਤ ਕਰਨ ਨੂੰ ਤਿਆਰ ਆ। ਕਿਸਾਨ ਕਹਿੰਦੇ ਵੀ ਚਲੋ ਠੀਕ ਹੈ ਭਾਈ, ਗੱਲਬਾਤ ਕਰ ਲਓ, ਫਿਰ ਆ ਜਾਓ ਫਿਰ ਕਿਸਾਨ ਭਵਨ ਦੇ ਵਿੱਚ। ਇਹ ਕੱਲ੍ਹ ਕਿਹਾ ਸੀ ਇਹਨਾਂ ਨੇ।
ਠੀਕ ਹੈ ਕਿ ਇਹ ਬਹਾਨਾ ਸਹੀ ਹੈ ਕਿ ਕੇਂਦਰ ਦੇ ਲੀਡਰ ਇੰਨੀ ਛੋਟੀ ਕਾਲ ਤੇ ਆ ਨਹੀਂ ਸਕਦੇ, ਪਰ ਇਹ ਬਹਾਨਾ ਮੈਨੂੰ ਤਾਂ ਵੀ ਨਹੀਂ ਜੱਚਦਾ ਕਿ ਜਦੋਂ ਪਹਿਲਾਂ ਆਹ ਫਰਵਰੀ ਵਿੱਚ ਇਹਨਾਂ ਨੇ ਅੰਦੋਲਨ ਸ਼ੁਰੂ ਕੀਤਾ ਸੀ, ਉਦੋਂ ਥੋੜ੍ਹੀ ਜਿਹੀ ਕਾਲ ਤੇ ਆਉਂਦੇ ਰਹੇ ਨੇ ਦਿੱਲੀ ਤੋਂ, ਕਿ ਉਹਨਾਂ ਨੇ ਕਿਹੜਾ ਕੋਈ ਬੱਸ 'ਚ ਆਉਣਾ ਹੈਗਾ, ਉਹਨਾਂ ਨੇ ਤਾਂ ਹਵਾਈ ਸਫ਼ਰ ਰਾਹੀਂ ਆਉਣਾ ਤੇ ਆ ਕੇ ਜਦੀ ਚਲੇ ਵੀ ਜਾਣਾ ਹੈਗਾ, ਉਹਨਾਂ ਨੂੰ ਆਉਣ ਨੂੰ ਤਾਂ ਟਾਈਮ ਨਹੀਂ ਲੱਗਦਾ ਹੈਗਾ। ਪਰ
ਹਾਂਜੀ, ਮੀਟਿੰਗ ਉਦੋਂ ਵੀ ਹੋਈਆਂ।
ਮੀਟਿੰਗ ਉਦੋਂ ਵੀ ਹੋਈਆਂ, ਪਰ ਸਵਾਲ ਹੈ, ਚਲੋ ਅਸੀਂ ਉਹਨਾਂ ਨੂੰ ਬਰੀ ਕਰ ਦਿੰਦੇ ਹਾਂ, ਪੰਜਾਬ ਦਾ ਬੀਜੇਪੀ ਵਾਲੇ ਜਿਹੜੇ ਖੁਦ ਕਹਿੰਦੇ ਰਹੇ ਜੀ ਇਸ ਤੇ ਗੱਲਬਾਤ ਕਰਨ ਨੂੰ ਤਿਆਰ ਆ, ਜਿਹੜੇ ਚੋਣਾਂ ਲੜ ਰਹੇ ਨੇ, ਪੰਜਾਬ ਕਾਂਗਰਸ ਦਾ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਵਰਗੇ, ਇਹ ਆ ਜਾਂਦੇ ਬਈ, ਇਹ ਬਹਿ ਜਾਂਦੇ ਆ ਕੇ, ਇਹ ਵੀ ਨਹੀਂ ਆਏ ਹੈਗੇ। ਫਿਰ ਉਹਨਾਂ ਨੇ ਕੁਰਸੀਆਂ ਖਾਲੀ ਛੱਡੀਆਂ, ਫਿਰ ਉਹਨਾਂ ਨੇ ਦੱਸਿਆ। ਇਹਦਾ ਮਤਲਬ ਹੈਗਾ ਵੀ ਤੁਸੀਂ ਹੋਰ ਮਾਮਲਿਆਂ ਤੋਂ ਵੀ ਭੱਜਦੇ ਹੋ, ਡਾਇਲੌਗ ਤੋਂ ਵੀ ਭੱਜਦੇ ਹੋ। ਹਾਲਾਂਕਿ ਇਹ ਸੰਯੁਕਤ ਕਿਸਾਨ ਮੋਰਚੇ ਦੀ ਨੇ ਸੱਦਾ ਨਹੀਂ ਦਿੱਤਾ ਸੀ, ਇਹ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਹੈ, ਨਾਨ ਪੋਲੀਟੀਕਲ ਹੈ, ਜਿਹਦੇ ਵਿੱਚ ਡੱਲੇਵਾਲ ਵਾਲੀ ਧਿਰ ਹੈ, ਸਵਰਨ ਸਿੰਘ ਪੰਧੇਰ ਵਗੈਰਾ ਨੇ, ਉਹਨਾਂ ਦੀ ਇਹ ਕਾਲ ਸੀਗੀ।
ਜੀ।
ਲੇਕਿਨ ਗੱਲ ਤਾਂ ਹੈਗੀ ਹੈ ਨਾ, ਅਗਲੇ ਨੇ ਕਾਲ ਦਿੱਤੀ ਹੈ ਬੈਠਣ ਲਈ, ਤੁਸੀਂ ਆਪ ਹੀ ਤਾਂ ਕਹਿੰਦੇ ਵੀ ਕਿਸਾਨ ਸਾਨੂੰ ਵਿਰੋਧ ਕਰਦੇ ਨੇ ਜੀ, ਫਿਰ ਜੇ ਵਿਰੋਧ ਤੋਂ ਬਚਣਾ ਫਿਰ ਤੁਸੀਂ ਡਾਇਲੋਗ ਲਈ ਆ ਜਾਂਦੇ, ਤੁਸੀਂ ਤਾਂ ਉਹ ਡਾਇਲੋਗ ਤੇ ਵੀ ਨਹੀਂ ਆਏ। ਇਹਦਾ ਮਤਲਬ ਤੁਸੀਂ ਡਾਇਲੋਗ ਵਾਲੀ ਭਾਸ਼ਾ ਵੀ ਨਹੀਂ ਸਮਝ ਰਹੇ ਹੈਗੇ।
ਬਹੁਤ ਬਹੁਤ ਧੰਨਵਾਦ ਸ਼ਿਵਿੰਦਰ ਜੀ, ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਮਿਹਰਬਾਨੀ।
Subscribe to One India channel and never miss an update.